ਸਾਡਾ ਨੌਜਵਾਨ ਯੂਥ ਆਗੂ, ਅਸੀਸ ਫਾਊਂਡੇਸ਼ਨ ਦੇ ਪ੍ਰਧਾਨ, ਜੋ ਬਹੁਤ ਵੱਡੇ ਸਮਾਜ ਸੇਵੀ ਹੈ, ਉਹਨਾਂ ਨੇ ਆਪਣੇ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ, ਉਹਨਾਂ ਨੇ ਆਪਣੇ ਜਨਮ ਦਿਨ ਦੀ ਖੁਸ਼ੀ ਵਿੱਚ ਬਲੱਡ ਕੈਂਪ ਦਾ ਆਯੋਜਨ ਕੀਤਾ। ਬਹੁਤ ਖੁਸ਼ੀ ਦੀ ਗੱਲ ਹੈ। ਸਾਡੀ ਸਾਰੀ ਟੀਮ ਇਹਨਾਂ ਦੇ ਨਾਲ ਤਨ ਮਨ ਧਨ ਨਾਲ ਖੜੀ ਹੈ। ਜਿੱਥੇ ਇਹ ਸਾਨੂੰ ਆਵਾਜ਼ ਮਾਰਦੇ ਨੇ ਜਾਂ ਮਾਰਨਗੇ, ਅਸੀਂ ਇਹ- ਇਹਨਾਂ ਦੇ ਨਾਲ ਤਨ ਮਨ ਧਨ ਨਾਲ ਖੜੇ ਹਾਂ। ਇਹੋ ਜਿਹੇ ਨੌਜਵਾਨ ਜਿਹੜੇ ਸੇਵਾ ਕਰਕੇ ਅਪ- ਸੇਵਾ ਕਰਕੇ ਆਪਣਾ ਜਨਮ ਦਿਨ ਦੀ ਖੁਸ਼ੀ ਮਨਾ ਰਹੇ ਨੇ, ਸਭ ਤੋਂ ਵੱਡੀ ਸੇਵਾ ਕੋਈ ਨਹੀਂ ਹੋ ਸਕਦੀ।
ਮੈਸੇਜ ਕੀ ਦੇਣਾ ਚਾਹੋਗੇ ਹੋਰ ਜਾਣਿਆਂ ਨੂੰ?
ਦੇਖੋ ਜੀ, ਮੈਂ ਮੈਸੇਜ ਇਹ ਦ- ਦੇਣਾ ਚਾਹੁੰਦਾ, ਪੰਜਾਬ 'ਚ ਜਿਹੜੇ ਯੂਥ ਨੌਜਵਾਨ ਨੇ, ਉਹ ਨਸ਼ਿਆਂ ਦੇ ਜਿਹੜੇ ਕੁਝ ਦਲਦਲ 'ਚ ਪਏ ਹੋਏ ਨੇ ਨੌਜਵਾਨ, ਉਹ ਨਸ਼ਿਆਂ ਤੋਂ ਬਾਹਰ ਹਟ ਕੇ ਇਹੋ ਜਿਹੇ ਨੌਜਵਾਨਾਂ ਨਾਲ ਜੁੜੋ ਜਿਹੜੇ ਇਹ ਨਸ਼ਿਆਂ ਤੋਂ ਦੂਰ ਰਹਿਣ ਦੀ ਇਹਨਾਂ ਦੀ ਫਾਊਂਡੇਸ਼ਨ ਪ੍ਰੇਰਨਾ ਦਿੰਦੀ ਹੈ। ਜਨਮ ਦਿਨ ਦੇ ਖੁਸ਼ੀਆਂ 'ਚ ਬਲੱਡ ਕੈਂਪ ਦਾ ਆਯੋਜਨ ਕਰਨ, ਗਰੀਬ ਜੋੜਿਆਂ ਦੇ ਵਿਆਹ ਕਰਨ, ਇਹੋ ਜਿਹੇ ਭਲਾਈ ਦੇ ਕੰਮ ਕਰਨ ਜਿਹੜੇ ਨਸ਼ਿਆਂ ਤੋਂ ਆਪਾਂ ਪੰਜਾਬ ਨੂੰ ਨਸ਼ਿਆਂ ਤੋਂ ਦੂਰ ਲੈ ਕੇ ਜਾ ਸਕੀਏ। ਔਰ ਇਹੀ ਨੌਜਵਾਨਾਂ ਨੂੰ ਮੈਂ ਮੈਸੇਜ ਦੇਣਾ, ਪੜ੍ਹਾਈ ਲਿਖਾਈ ਵਧੀਆ ਕਰਨ, ਅੱਛਾ ਰੁਜ਼ਗਾਰ ਕਰਨ, ਇਹਨਾਂ ਵਰਗੇ ਯੂਥ ਨਾਲ ਜੁੜਨ।
ਹਾਂਜੀ ਭਾਜੀ, ਅੱਜ ਤੁਸੀਂ ਆਪਣੇ ਜਨਮ ਦਿਨ ਦੇ ਉੱਤੇ ਅੱਜ ਇੰਨਾ ਸੋਹਣਾ ਉਪਰਾਲਾ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤਾਂ ਜੈ ਸ਼੍ਰੀ ਰਾਮ ਸਾਰਿਆਂ ਨੂੰ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਵਧਾਈਆਂ ਦਿੱਤੀਆਂ ਤੇ ਖੂਨਦਾਨ ਪਹੁ- ਅ, ਕੈਂਪ ਦੇ ਵਿੱਚ ਪਹੁੰਚ ਕੇ ਆਪਣਾ ਖੂਨਦਾਨ ਕਰ ਰਹੇ ਨੇ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦ।
ਜੀ, ਤੇ ਚਲੋ ਭਾਜੀ, ਇਹ ਪਹਿਲਾ ਕੈਂਪ ਲਗਾਇਆ ਜਾਂ ਅੱਗੇ ਵੀ ਕਈ ਕੈਂਪ?
ਮੇਰੇ ਸੰਸਥਾ ਵੱਲੋਂ ਕੈਂਪ ਰੈਗੂਲਰ ਲਗਾਏ ਜਾਂਦੇ ਆ। ਮੇਰੇ ਬਰਥਡੇ ਦੇ ਉੱਤੇ ਹਰ ਸਾਲ ਲਗਾਇਆ ਜਾ ਰਿਹਾ ਕੈਂਪ।
ਠੀਕ ਹੈ, ਤੇ ਇਹਦੇ ਵਿੱਚ ਆਪਣੇ ਚੀਫ ਗੈਸਟ ਕਿਹੜੇ ਆ ਰਹੇ ਨੇ ਜੀ?
ਆਪਣੇ ਚੀਫ ਗੈਸਟ ਗੁਰਦੇਵ ਸ਼ਰਮਾ ਦੇਬੀ ਜੀ ਤੇ ਰਜਨੀਸ਼ ਧੀਮਾਨ ਜੀ, ਜ਼ਿਲ੍ਹਾ ਪ੍ਰਧਾਨ ਬੀਜੇਪੀ।
ਤੇ ਸਰ, ਆਪਣੇ ਹੁਣ ਸਵੇਰੇ ਕਿੰਨੇ ਵਜੇ ਲਗਾਇਆ ਗਿਆ ਸੀ ਇਹ?
ਇਹ ਸਵੇਰੇ ਦਸ ਵਜੇ ਕੈਂਪ ਸਟਾਰਟ ਹੋ ਗਿਆ ਸੀਗਾ।
ਕਿੰਨੇ ਵਜੇ ਤੱਕ ਐਂਡਿੰਗ ਹੋਏਗੀ?
ਇਹ ਚਾਰ ਜਾਂ ਪੰਜ ਵਜੇ ਤੱਕ।
ਤੇ ਹੁਣ ਤੱਕ ਕਿੰਨੇ ਬੋਤਲਾਂ ਆਪਾਂ ਅ, ਕਿੰਨੇ
ਹੁਣ ਤੋਂ ਵੀਹ ਤੋਂ ਪੱਚੀ ਡੋਨਰ ਹੋ ਚੁੱਕੇ ਨੇ।
ਹੋ ਚੁੱਕੇ ਡੋਨਰ ਨੇ?
ਹਾਂਜੀ ਹਾਂਜੀ।
ਮੈਸੇਜ ਕੀ ਦੇਣਾ ਚਾਹੋਗੇ ਅੱਜ ਦੇ ਯੂਥ ਨੂੰ?
ਮੈਸੇਜ ਇਹ ਦੇਣਾ ਚਾਹੂੰਗਾ, ਜਿਹੜਾ ਵੀ ਸਮਾਜ ਦੇ ਵਿੱਚ ਕੋਈ ਵੀ ਲੋਕ ਭਲਾਈ ਦਾ ਕੰਮ, ਸੇਵਾ ਦਾ ਕੰਮ ਕਰ ਰਿਹਾ, ਯੂਥ ਨੂੰ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ ਹੈਗਾ ਤੇ ਇੱਕ ਦੂਜੇ ਦੀ ਸਪੋਰਟ ਕਰਨੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਖੂਨਦਾਨ ਕੈਂਪ ਜਿੱਥੇ ਵੀ ਲੱਗ ਰਿਹਾ ਹੈਗਾ ਤੇ ਉੱਥੇ ਖੂਨ ਡੋਨੇਟ ਕਰਨਾ ਚਾਹੀਦਾ।
ਜਿਵੇਂ ਕਿ ਅੱਜ ਦਾ ਯੂਥ ਨਸ਼ੇ ਵਿੱਚ ਭੱਜ ਰਿਹਾ, ਆਪਾਂ ਇਹ ਨਹੀਂ ਕਹਾਂਗੇ ਆਪਾਂ ਇੱਥੇ ਖੂਨਦਾਨ ਕਰੋ, ਆਪਾਂ ਐਕਸਰਸਾਈਜ਼ ਕਰੋ, ਉੱਥੇ ਜਿਮ ਦੇ ਵਿੱਚ ਜਾਓ, ਉਹਨਾਂ ਵਾਸਤੇ ਕੀ ਕਹਿਣਾ?
ਦੇਖੋ ਜੀ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈਗਾ।
ਸਮਾਜ ਦੇ ਕੰਮਾਂ ਵੱਲ ਵੱਧ ਤੋਂ ਵੱਧ ਧਿਆਨ ਦੇਣਾ ਚਾਹੀਦਾ।
ਮੇਰਾ ਨਾਮ ਸਵਿਤਾ ਸ਼ਰਮਾ ਹੈ ਜੀ। ਮੈਂ ਪਿਛਲੇ ਪੰਜ ਸਾਲ ਤੋਂ ਹਸਰਤ ਵੈਲਫੇਅਰ ਸੁਸਾਇਟੀ ਦੇ ਨਾਮ ਤੋਂ ਇੱਕ ਐਨ ਜੀ ਓ ਚਲਾ ਰਹੀ ਹਾਂ ਤੇ ਅੱਜ ਸੋਨੂੰ ਭਾਰਦਵਾਜ ਜੀ ਦੇ ਬਰਥਡੇ ਦੇ ਉੱਤੇ ਅ, ਸਾਰੇ ਯੂਥ ਜਿਹੜੇ ਇਹਨਾਂ ਦੇ ਫਰੈਂਡਸ ਹੈ, ਭੈਣ ਭਰਾ ਹੋਰ ਹੈ, ਉਹਨਾਂ ਦੇ ਸਹਿਯੋਗ ਨਾਲ ਅੱਜ ਬਲੱਡ ਕੈਂਪ ਲਗਾਇਆ ਗਿਆ ਹੈ ਤੇ ਇੱਥੇ ਬਲੱਡ ਡੋਨੇਸ਼ਨਸ ਹੋ ਰਿਹਾ।
ਜੀ
ਮੈਂ ਵੀ ਇੱਥੇ ਬਲੱਡ ਡੋਨੇਸ਼ਨ ਕਰਨ ਲਈ ਆਈ ਹਾਂ ਅੱਜ।
ਜੀ ਤੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਕਿ ਜੇ ਅੱਜ ਕੱਲ੍ਹ ਜੋ ਬੱਚੇ ਨਸ਼ਿਆਂ ਦੇ ਵਿੱਚ ਲੱਗ ਗਏ ਨੇ, ਉਹਨਾਂ ਨੂੰ ਨਸ਼ਾ ਛੱਡ ਕੇ ਸੇਵਾ ਦਾ ਨਸ਼ਾ ਕਰਨਾ ਚਾਹੀਦਾ ਹੈ। Time to time blood donations ਔਰ ਸੁਸਾਇਟੀ ਨੂੰ ਸਪੋਰਟ ਕਰਨ ਵਾਲੇ ਜੋ ਅੱਛੇ ਕੰਮ ਹੈ, ਉਹ ਕਰਨੇ ਚਾਹੀਦੇ ਹੈ।
ਅੱਜ ਜਿਹੜਾ ਇੱਥੇ ਬਲੱਡ ਕੈਂਪ ਜਿਹੜਾ ਲੱਗਣ ਜਾ ਰਿਹਾ ਹੈਗਾ ਵਾ, ਹੁਣ ਤੱਕ ਕਿੰਨੇ ਡੋਨੇਟ ਹੋ ਗਏ ਨੇ?
ਹੁਣ ਤੱਕ ਆਲਮੋਸਟ ਥਰਟੀ ਯੂਨਿਟਸ ਹੋ ਚੁੱਕੇ ਹੈ। ਦੇਖੋ, ਬਾਕੀ ਸ਼ਾਮ ਤੱਕ ਹਾਲੇ ਟਾਈਮ ਹੈਗਾ ਆਪਣੇ ਕੋਲ, ਮੋਰ ਦੈਨ ਨੀਅਰ ਅਬਾਊਟ ਹੰਡਰਡ ਦੇ ਕਰੀਬ ਯੂਨਿਟਸ ਕਲੈਕਟ ਹੋਣ ਦੀ ਉਮੀਦ ਹੈ।
ਤੇ ਜਿਹੜੀ ਡਾਕਟਰ ਟੀਮ ਹੋਈ ਹੈ ਜੀ?
ਇਹ ਅਕਾਇਬ ਬਲੱਡ ਟੀਮ ਹੈ ਸਰ।
ਠੀਕ ਹੈ, ਧੰਨਵਾਦ।
Thank.